ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤੇ ਲੋਕਾਂ ਨੂੰ ਇਹ ਸ਼ਾਇਦ ਨਹੀਂ ਪਤਾ ਹੈ ਕਿ ਦੁਨੀਆ ਦਾ ਅੱਜ ਤੱਕ ਦਾ ਸਭ ਤੋਂ ਮਹਿੰਗਾ ਤੇ ਵੱਡਾ ਵਿਆਹ ਵੀ ਸਿੱਖਾਂ ਨੇ ਹੀ ਕੀਤਾ ਹੈ। ਇਹ ਵਿਆਹ maharaja Ranjit Singh ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਦਾ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਸੁਪੁੱਤਰੀ ਬੀਬੀ ਨਾਨਕੀ ਦਾ 7 ਮਾਰਚ 1837 ਨੂੰ ਹੋਇਆ ਸੀ। ਇਸ ਵਿਆਹ 'ਚ ਬਾਰਾਤ ਦੀ ਗਿਣਤੀ 5 ਲੱਖ ਦੇ ਕਰੀਬ ਸੀ। maharaja Ranjit Singh ਨੇ ਇਸ ਵਿਆਹ ਤੇ ਮੋਹਰਾਂ ਦਾ ਮੀਂਹ ਵਰਸਾ ਦਿੱਤਾ ਸੀ। ਸ਼ਾਮ ਸਿੰਘ ਅਟਾਰੀ ਵਾਲੇ ਨੇ 17 ਲੱਖ ਦੇ ਨੇੜੇ ਖਰਚ ਕੀਤਾ ਸੀ ਤੇ maharaja Ranjit Singh ਨੇ ਵੀ 1.75 ਕਰੋੜ ਦੇ ਲਗਭਗ ਖਰਚ ਕੀਤਾ। ਸਰਦਾਰ ਸ਼ਾਮ ਸਿੰਘ ਨੇ ਆਪਣੇ ਸਾਰੇ ਪਿੰਡ ਕਾਉਕੇ ਕਲਾਂ ਨੂੰ ਇਸ ਵਿਆਹ ਸਮੇਂ ਆਪਣੇ ਬਰਾਬਰ ਖੜਾਇਆ ਸੀ। maharaja Ranjit Singh ਨੇ ਆਪਣੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਦੇ ਲਈ ਉਸ ਵੇਲੇ ਦੇ 9 ਲੱਖ ਰੁਪਏ ਦੇ ਹੀਰੇ ਮੋਤੀਆਂ ਨਾਲ ਜੜਿਆ ਬਹੁਤ ਹੀ ਸੋਹਣਾ ਸਿਹਰਾ ਬਣਵਾਇਆ ਸੀ। ਜਦੋਂ ਸਿਹਰਾ ਕੁੰਵਰ ਨੌਨਿਹਾਲ ਦੇ ਮੱਥੇ ਤੇ ਸਜਾਉਣ ਲੱਗੇ ਤਾਂ maharaja Ranjit Singh ਨੇ ਕਿਹਾ ਕਿ ਨੌਨਿਹਾਲ, ਇਹ ਸਿਹਰਾ ਤੇਰੇ ਸੋਭਦਾ ਨਹੀਂ ਹੈ, ਜਾਂ ਹੁਣੇ ਇਸ ਨੂੰ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟ ਕਰ ਆ। ਬਹੁਤ ਪਿਆਰ ਕਰਦੇ ਸੀ maharaja Ranjit Singh ਹਰਮੰਦਰ ਸਾਹਿਬ ਨੂੰ ਤੇ ਦੁਨੀਆ ਦੀਆਂ ਬੇਸ਼ਕੀਮਤੀ ਭੇਟਾਵਾਂ ਸ਼੍ਰੀ ਹਰਮੰਦਰ ਸਾਹਿਬ ਨੂੰ ਭੇਟ ਕਰ ਦਿੰਦੇ ਸਨ। ਅੱਜ ਦੀ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।